ਅੱਜ ਆਪਾਂ ਬਣਾਵਾਂਗੇ ਲਾਹੌਰੀ ਚਨੇ, ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਤੇ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਲਾਹੌਰੀ ਚਨੇ ਬਣਾਉਣ ਵਾਸਤੇ ਆਪਾਂ ਇਸ ਕੌਲੀ ਨਾਲ ਮਾਪ ਕੇ ਇੱਕ ਕੌਲੀ ਚਨੇ ਲੈ ਲਏ ਨੇ ਤੇ ਇਹਨਾਂ ਨੂੰ ਮੈਂ ਰਾਤ ਭਰ ਭਿਉਂ ਕੇ ਰੱਖਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਉਬਾਲਦੇ ਹਾਂ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਧੋ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਉਬਾਲਦੇ ਹਾਂ। ਉਬਾਲਣ ਵਾਸਤੇ ਆਪਾਂ ਇੱਕ ਕਟੋਰੀ ਜਿੱਦਾਂ ਚਨੇ ਲਏ ਸੀ, ਤਿੰਨ ਕਟੋਰੀ ਆਪਾਂ ਇਹਦੇ ਵਿੱਚ ਪਾਣੀ ਪਾਤਾ ਸੀ। ਤੇ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਬੇਕਿੰਗ ਸੋਡਾ ਵੀ ਪਾ ਸਕਦੇ ਹੋ, ਜਿਹੜੇ ਛੇਤੀ ਚਨੇ ਜਿਹੜੇ ਸੌਫਟ ਹੋ ਜਾਣਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜਾ ਜਿਹਾ ਲੂਣ ਪਾ ਦਿੰਨੇ ਆ ਤੇ ਉਦੋਂ ਤੱਕ ਇਹਨਾਂ ਨੂੰ ਆਪਾਂ ਉਬਾਲਾਂਗੇ ਜਦੋਂ ਤੱਕ ਇਹ ਜਿਹੜੇ ਚਨੇ ਨੇ ਸੌਫਟ ਨਹੀਂ ਹੋ ਜਾਂਦੇ। ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਕੇ ਚਾਰ ਤੋਂ ਪੰਜ ਸੀਟੀ ਲਗਵਾਵਾਂਗੇ। ਚਿਰ ਜਿਹੜੇ ਚਨੇ ਨੇ ਉਬਲਦੇ ਪਏ ਨੇ ਤੇ ਆਪਾਂ ਜਿਹੜਾ ਮਸਾਲਾ ਤਿਆਰ ਕਰ ਲੈਂਦੇ ਆ। ਦੋ ਆਪਾਂ ਪਿਆਜ਼ ਲੈ ਲਏ ਆ, ਇੱਕ ਆਪਾਂ ਛੋਟਾ ਜਿਹਾ ਅਦਰਕ ਦਾ ਟੁਕੜਾ ਲੈ ਲਿਆ, ਚਾਰ ਹਰੀਆਂ ਮਿਰਚਾਂ ਲੈ ਲਈਆਂ, ਛੇ ਸੱਤ ਆਪਾਂ ਲਸਣ ਦੀਆਂ ਕਲੀਆਂ ਲਈਆਂ। ਇਹਨੂੰ ਆਪਾਂ ਮਿਕਸੀ ਗ੍ਰਾਈਂਡਰ ਵਿੱਚ ਪਾ ਕੇ ਇਹਨਾਂ ਦਾ ਮਸਾਲਾ ਤਿਆਰ ਕਰ ਲੈਂਦੇ ਆ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਚਨੇ ਚੈੱਕ ਕਰਦੇ ਹਾਂ। ਚਨੇ ਆਪਣੇ ਉਬਲ ਚੁੱਕੇ ਨੇ। ਆਪਾਂ ਮਸਾਲਾ ਤਾਂ ਪੀਸਣ ਲੱਗੇ ਆ ਤੇ ਇਹਦੇ ਨਾਲ ਹੀ ਆਪਾਂ ਜਿਹੜੇ ਚਨੇ ਨੇ ਉਹ ਵੀ ਆਪਾਂ ਇੱਕ ਡੇਢ ਕੜਛੀ ਕੱਢ ਲੈਂਦੇ ਆ, ਉਹਨਾਂ ਨੂੰ ਵੀ ਆਪਾਂ ਪੀਸਣਾ ਹੈ। ਇਹ ਡੇਢ ਕੁ ਕੜਛੀ ਮੈਂ ਚਨੇ ਕੱਢ ਲਏ ਨੇ। ਤੇ ਜਿਹੜੇ ਗੰਢੇ ਸੀ ਆਪਾਂ ਉਹਨਾਂ ਨੂੰ ਇਦਾਂ ਮੋਟਾ-ਮੋਟਾ ਕੱਟ ਲਿਆ, ਅਦਰਕ ਦੇ ਪੀਸਾਂ ਨੂੰ ਕੱਟ ਲਿਆ, ਹਰੀ ਮਿਰਚ ਵੀ ਕੱਟ ਲਈ ਹੈ ਤੇ ਇਹਨਾਂ ਨੂੰ ਆਪਾਂ ਹੁਣ ਪੀਸਦੇ ਹਾਂ। ਹੁਣ ਆਪਾਂ ਕੀ ਕਰਨਾ, ਗੈਸ ਦੇ ਉੱਪਰ ਰੱਖਦੇ ਹਾਂ ਕੜਾਈ, ਇਹਦੇ ਵਿੱਚ ਆਪਾਂ ਹੁਣ ਤੇਲ ਪਾਉਂਦੇ ਹਾਂ। ਤੇਲ ਥੋੜਾ ਜਿਹਾ ਜ਼ਿਆਦਾ ਹੀ ਇਹਦੇ ਵਿੱਚ ਪਾਇਓ। ਇਹ ਢਾਈ ਤੋਂ ਤਿੰਨ ਕੜਛੀਆਂ ਮੈਂ ਇਹਦੇ ਵਿੱਚ ਤੇਲ ਪਾ ਦਿੱਤਾ। ਇਹ ਰਿਫਾਈਨਡ ਤੇਲ ਪਾਇਆ ਮੈਂ। ਪਹਿਲਾਂ ਹੁਣ ਤੇਲ ਨੂੰ ਗਰਮ ਹੋਣ ਦਿੰਨੇ ਆ। ਜਿੰਨਾ ਚਿਰ ਉੱਧਰ ਤੇਲ ਗਰਮ ਹੋ ਰਿਹਾ, ਮੈਂ ਤੁਹਾਨੂੰ ਮਸਾਲੇ ਦਿਖਾ ਦਿੰਨੀ ਆ। ਦੋ ਆਪਾਂ ਲੈ ਲਏ ਆ ਤੇਜ਼ ਪੱਤਾ, ਦਸ ਬਾਰਾਂ ਕਾਲੀਆਂ ਮਿਰਚਾਂ, ਚਾਰ ਲੌਂਗ, ਇੱਕ ਦਾਲਚੀਨੀ ਦਾ ਟੁਕੜਾ ਤੇ ਦੋ ਆਪਾਂ ਲੈ ਲਈਆਂ ਹਰੀਆਂ ਇਲਾਇਚੀਆਂ। ਤੇਲ ਉਧਰ ਗਰਮ ਹੋ ਚੁੱਕਾ, ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਇਹਨਾਂ ਮਸਾਲਿਆਂ ਨੂੰ ਆਪਾਂ ਪਹਿਲਾਂ ਭੁੰਨ ਲੈਂਦੇ ਆ ਤੇ ਅੱਧਾ ਚਮਚਾ ਇਹਦੇ ਵਿੱਚ ਆਪਾਂ ਪਾਤਾ ਜੀਰਾ।
ਗੈਸ ਦੀ ਫਲੇਮ ਘੱਟ, ਪਹਿਲਾਂ ਆਪਾਂ ਇਹ ਮਸਾਲੇ ਭੁੰਨ ਲੈਂਦੇ ਹਾਂ। ਮਸਾਲੇ ਜਿਹੜੇ ਨੇ ਭੁੰਨੇ ਗਏ ਨੇ ਤੇ ਹੁਣ ਆਪਾਂ ਜਿਹੜਾ ਪਿਆਜ਼, ਅਦਰਕ, ਲਸਣ ਰੱਖਿਆ ਸੀ ਪੀਸ ਕੇ, ਉਹ ਪਾ ਦਿੰਦੇ ਹਾਂ। ਹੁਣ ਗੈਸ ਦੀ ਫਲੇਮ ਨੂੰ ਘੱਟ ਕਰਕੇ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਭੁੰਨ ਲਵਾਂਗੇ। ਤੇ ਜਿਹੜੇ ਚਨੇ ਸੀ ਉਹ ਵੀ ਆਪਾਂ ਇਹਦਾ ਪੀਸ ਕੇ ਰੱਖ ਲੈਂਦੇ ਹਾਂ। ਤੇ ਗੈਸ ਦੀ ਫਲੇਮ ਘੱਟ ਕਰਕੇ ਆਪਾਂ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਮਸਾਲਿਆਂ ਨੂੰ ਭੁੰਨ ਲੈਂਦੇ ਹਾਂ, ਕਿਉਂਕਿ ਜਿਹੜੇ ਸਬੂਤੇ ਮਸਾਲੇ ਸੀ ਉਹ ਤਾਂ ਆਪਾਂ ਪਹਿਲਾਂ ਹੀ ਭੁੰਨ ਲਏ ਨੇ। ਹੁਣ ਜਿਹੜੇ ਪਿਆਜ਼ ਆ ਉਹਨਾਂ ਨੂੰ ਆਪਾਂ ਇੱਦਾਂ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ। ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਸਾਲੇ ਪਾਉਂਦੇ ਹਾਂ। ਥੋੜ੍ਹਾ ਜਿਹਾ ਆਪਾਂ ਪਾ ਦਿੰਦੇ ਸਵਾਦ ਅਨੁਸਾਰ ਲੂਣ, ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ। ਥੋੜ੍ਹੀ ਜਿਹੀ ਲਾਲ ਮਿਰਚ ਦਾ ਪਾਊਡਰ, ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ। ਹੁਣ ਇਹਦੇ ਵਿੱਚ ਪਾਉਂਦੇ ਆਪਾਂ ਕਸਤੂਰੀ ਮੇਥੀ, ਹੱਥਾਂ ਨਾਲ ਆਪਾਂ ਮਲ ਕੇ ਫੇਰ ਪਾਵਾਂਗੇ। ਤੇ ਜਿਹੜੇ ਇਹ ਮਸਾਲੇ ਨੇ ਹੁਣ ਆਪਾਂ ਇਹਨਾਂ ਨੂੰ ਵੀ ਭੁੰਨ ਲੈਂਦੇ ਹਾਂ। ਮਸਾਲੇ ਭੁੰਨੇ ਗਏ ਨੇ, ਗੈਸ ਦੀ ਫਲੇਮ ਆਪਾਂ ਘੱਟ ਕਰ ਦਿੱਤੀ ਹੈ। ਹਾਂਜੀ, ਇਹ ਆਪਾਂ ਲੈ ਲਿਆ ਤਾਜ਼ਾ ਫਰੈਸ਼ ਦਹੀਂ ਲਿਆ, ਇਹਨੂੰ ਚੰਗੀ ਤਰ੍ਹਾਂ ਫੈਂਟ ਲਿਆ। ਦੇਖ ਲਓ, ਇਹਦੇ ਵਿੱਚ ਕੋਈ ਵੀ ਗੁਠਲੀ ਨਹੀਂ ਗੀ, ਗੰਢਾਂ ਨਹੀਂ ਹੈਗੀਆਂ। ਇਹਨਾਂ ਨੂੰ ਆਪਾਂ ਹੁਣ ਫੈਂਟ ਕੇ ਇੱਕ ਕਟੋਰੀ ਤੋਂ ਥੋੜ੍ਹਾ ਜਿਹਾ ਘੱਟ ਦਹੀਂ ਹੈ, ਇਹਦੇ ਵਿੱਚ ਆਪਾਂ ਪਾ ਦਾਂਗੇ ਤੇ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਆਪਾਂ ਪਕਾਉਣਾ, ਜਿਹੜੇ ਦਹੀਂ ਦੇ ਪੀਸ ਨਾ ਬਣ ਜਾਣ। ਲਗਾਤਾਰ ਇੱਦਾਂ ਹਿਲਾਉਂਦੇ ਹੋਏ ਇਹਨਾਂ ਆਪਾਂ ਦੋ ਚਾਰ ਮਿੰਟ ਤੱਕ ਦਹੀਂ ਨੂੰ ਨਾਲ ਪਾ ਕੇ ਪਕਾ ਲਾਂਗੇ। ਜੇਕਰ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਮੈਨੂੰ ਦੱਸਿਓ ਕਿ ਰੈਸਪੀ ਕਿਸ ਤਰ੍ਹਾਂ ਦੀ ਬਣੀ। ਤੁਸੀਂ ਵੀ ਘਰ ਬਣਾ ਕੇ ਤੇ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਇਹ ਕਿਸ ਤਰ੍ਹਾਂ ਦੀ ਬਣੀ। ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨੂੰ ਭੁੰਨ ਲਾਂਗੇ ਤੇ ਲਗਾਤਾਰ ਆਪਾਂ ਇੱਦਾਂ ਹਿਲਾਉਂਦੇ ਰਹਿਣਾ, ਦਹੀਂ ਫਟਣਾ ਨਹੀਂ ਚਾਹੀਦਾ। ਉਦੋਂ ਤੱਕ ਆਪਾਂ ਇਹਨੂੰ ਹਿਲਾਵਾਂਗੇ, ਪਕਾਵਾਂਗੇ, ਜਦੋਂ ਤੱਕ ਇਹਦੇ ਵਿੱਚੋਂ ਤੇਲ ਬਾਹਰ ਨਹੀਂ ਆ ਜਾਂਦਾ। ਦੇਖੋ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ। ਇਹਦੇ ਵਿੱਚ ਹੁਣ ਆਪਾਂ ਜਿਹੜੇ ਚਨੇ ਉਬਾਲ ਕੇ ਰੱਖੇ ਸੀ ਉਹ ਪਾ ਦਿੰਨੇ ਆ, ਕਿਉਂਕਿ ਇਹਨਾਂ ਨੂੰ ਵੀ ਆਪਾਂ ਇੱਕ ਦੋ ਮਿੰਟ ਇੱਦਾਂ ਹੀ ਭੁੰਨ ਲੈਂਦੇ ਆ। ਛੋਲੇ ਵੀ ਆਪਾਂ ਭੁੰਨੇ ਜਾਣੇ ਇੱਦਾਂ ਹੀ ਹਿਲਾਉਂਦੇ ਹੋਏ। ਗੈਸ ਦੀ ਫਲੇਮ ਮੀਡੀਅਮ ਹੋਣੀ ਚਾਹੀਦੀ ਹੈ, ਜਾਂ ਤੁਸੀਂ ਘੱਟ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਹਲਦੀ ਨਹੀਂ ਪਾਈ। ਲਗਾਤਾਰ ਹਿਲਾਉਂਦੇ ਹੋਏ ਆਪਾਂ ਜਿਹੜੇ ਚਨੇ ਸੀ ਉਹਨਾਂ ਨੂੰ ਵੀ ਭੁੰਨ ਲਿਆ ਤੇ ਇਹ ਵਾਲੇ ਚਨੇ ਜਿਹੜੇ ਆਪਾਂ ਪੀਸ ਕੇ ਰੱਖੇ ਸੀ ਇਹਦੇ ਵਿੱਚ ਪਾ ਦਿੰਦੇ ਆ।
ਹੁਣ ਇਹਨਾਂ ਨੂੰ ਵੀ ਆਪਾਂ ਦੋ ਮਿੰਟ, ਦੋ ਤੋਂ ਤਿੰਨ ਮਿੰਟ ਲਈ ਭੁੰਨ ਲਵਾਂਗੇ। ਜਿਹੜੇ ਆਪਾਂ ਦੂਸਰੇ ਛੋਲੇ ਬਣਾਉਂਦੇ ਆ ਨਾ, ਲਹੌਰੀ ਛੋਲੇ ਜਿਹੜੇ ਹੁੰਦੇ, ਉਹਨਾਂ ਦਾ ਟੇਸਟ ਵੱਖਰਾ ਹੁੰਦਾ, ਤੇ ਇੱਕ ਵਾਰੀ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ। ਇਹਨਾਂ ਨੂੰ ਵੀ ਇਦਾਂ ਲਗਾਤਾਰ ਹਿਲਾਉਂਦੇ ਹੋਏ ਦੋ ਤਿੰਨ ਮਿੰਟ ਲਈ ਆਪਾਂ ਭੁੰਨ ਲਵਾਂਗੇ, ਕਿਉਂਕਿ ਪਾਣੀ ਇਹਦੇ ਵਿੱਚ ਆਪਾਂ ਬਿਲਕੁਲ ਨਹੀਂ ਪਾਇਆ। ਜੋ ਪਿਆਜ਼ ਸੀਗਾ ਭੁੰਨਿਆ, ਉਹਦੇ ਵਿੱਚ ਹੀ ਆਪਾਂ ਸਾਰਾ ਕੁਝ ਪਾਇਆ। ਹੁਣ ਜਿਹੜੇ ਚਨੇ ਨੇ, ਇਹ ਚੰਗੀ ਤਰ੍ਹਾਂ ਆਪਾਂ ਭੁੰਨ ਲਏ ਨੇ ਤੇ ਜਿਹੜਾ ਆਪਣਾ ਚਨਿਆਂ ਵਾਲਾ ਪਾਣੀ ਸੀ, ਉਹ ਇਹਦੇ ਵਿੱਚ ਪਾ ਦਿੰਨੇ ਆ। ਸਾਰਾ ਚਨਿਆਂ ਵਾਲਾ ਪਾਣੀ ਆਪਾਂ ਇਹਦੇ ਵਿੱਚ ਪਾਤਾ, ਹੁਣ ਮਿਕਸ ਕਰ ਲੈਂਦੇ ਆ। ਤੇ ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਲੂਣ ਹੋਰ ਪਾ ਦਿੰਨੇ ਆ, ਕਿਉਂਕਿ ਲੂਣ ਆਪਾਂ ਪਹਿਲਾਂ ਵੀ ਪਾਇਆ ਸੀ। ਇਹ ਆਪਾਂ ਪਾ ਦਿੰਨੇ ਆ ਪੀਸੀ ਹੋਈ, ਦਰਦਰੀ ਕੁੱਟੀ ਹੋਈ ਆਪਾਂ ਕਾਲੀ ਮਿਰਚ ਪਾਉਣ ਲੱਗੇ ਆ, ਕਿਉਂਕਿ ਜਿਹੜੇ ਲਾਹੌਰੀ ਚਨੇ ਹੁੰਦੇ ਆ, ਉਹਨਾਂ ਵਿੱਚ ਕਾਲੀ ਮਿਰਚ ਜ਼ਿਆਦਾ ਪੈਂਦੀ ਹੈ। ਥੋੜਾ ਜਿਹਾ ਲੂਣ ਪਾ ਦਿੰਨੇ ਆ। ਬਾਕੀ ਗ੍ਰੇਵੀ ਤੁਸੀਂ ਜਿੱਦਾਂ ਦੀ ਰੱਖਣਾ ਚਾਹੁੰਦੇ ਹੋ, ਗਾੜੀ ਜਾਂ ਪਤਲੀ, ਆਪਣੇ ਹਿਸਾਬ ਦੇ ਨਾਲ ਰੱਖ ਸਕਦੇ ਹੋ। ਇਹਨੂੰ ਹੁਣ ਆਪਾਂ ਪਕਾ ਲੈਂਦੇ ਆ, ਥੋੜਾ ਜਿਹਾ ਪਾਣੀ ਜਿਹੜਾ ਇਹਦੇ ਵਿੱਚੋਂ ਸੁੱਕ ਜਾਵੇ, ਤੇ ਜਾਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਆਪਣੇ ਚਨੇ ਜਿਹੜੇ ਸੌਫਟ ਨਹੀਂ ਹੋ ਜਾਂਦੇ। ਪਾਣੀ ਫਿਰ ਉਸੇ ਹਿਸਾਬ ਨਾਲ ਪਾਇਓ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਜਿਹੜੇ ਚਨੇ ਨੇ ਉਹ ਕਿੰਨੇ ਕੁ ਪਾਣੀ ਦੇ ਵਿੱਚ ਜ਼ਿਆਦਾ ਸੌਫਟ ਹੋ ਜਾਣਗੇ, ਉਸੇ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਹੋ। ਤੇ ਢੱਕਣ ਨਾਲ ਆਪਾਂ ਇਹਨੂੰ ਢੱਕ ਦਿੰਨੇ ਆ। ਸਬਜ਼ੀ ਆਪਾਂ ਚੈੱਕ ਕਰਦੇ ਹਾਂ ਤੇ ਆਪਣੇ ਜਿਹੜੇ ਚਨੇ ਨੇ ਬਣ ਕੇ ਹੋ ਗਏ ਰੈਡੀ। ਹੁਣ ਆਪਾਂ ਗੈਸ ਨੂੰ ਕਰਦੇ ਬੰਦ ਤੇ ਇਹਨੂੰ ਕਿਸੇ ਬਰਤਨ ਵਿੱਚ ਕੱਢਦੇ ਹਾਂ। ਬਹੁਤ ਹੀ ਜ਼ਿਆਦਾ ਇਹਦੇ ਵਿੱਚ ਖੁਸ਼ਬੂ ਆ ਰਹੀ ਹੈ। ਇਸ ਟਾਈਮ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਗਰਮ ਮਸਾਲਾ ਵੀ ਪਾ ਸਕਦੇ ਹੋ। ਤੇ ਆਪਾਂ ਸਬਜ਼ੀ ਨੂੰ ਹੁਣ ਕੱਢ ਲੈਂਦੇ ਆ ਕਿਸੇ ਬਰਤਨ ਵਿੱਚ। ਤੇ ਗੈਸ ਨੂੰ ਆਪਾਂ ਕਰ ਦਿੰਨੇ ਆ ਬੰਦ। ਲੋ ਜੀ, ਆਪਣੀ ਜਿਹੜੇ ਲਾਹੌਰੀ ਚਨੇ ਬਣ ਕੇ ਤਿਆਰ ਨੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।